ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਲੋਕਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਫਿਰ ਰਿਸ਼ਤਾ ਨਹੀਂ ਬਣ ਰਿਹਾ, ਉਹ ਜਿਵੇਂ ਕਿ ਇਸ ਉਪਾਅ ਨੂੰ ਵੀਰਵਾਰ ਦੇ ਦਿਨ ਕਰਨਗੇ ਤੇ ਆਉਂਦੇ ਵੀਰਵਾਰ ਤੱਕ ਉਹਨਾਂ ਦਾ ਰਿਸ਼ਤਾ ਜਿਹੜਾ ਹੈ ਬਣ ਜਾਵੇਗਾ। ਤੇ ਇਹ ਉਪਾਅ ਅਸੀਂ ਕਰਨਾ ਕਿਸ ਤਰੀਕੇ ਨਾਲ ਹੈ ਤੇ ਕਿਹੜੀ ਚੀਜ਼ ਦੇ ਨਾਲ ਕਰਨਾ ਹੈ, ਸੰਗਤ ਜੀ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਤਾਂ ਜੋ ਕਿ ਤੁਹਾਡੇ ਰਿਸ਼ਤੇ ਦੇ ਵਿੱਚ ਜੋ ਵੀ ਪਰੇਸ਼ਾਨੀ ਆ ਰਹੀ ਹੈ ਦੂਰ ਹੋ ਜਾਵੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਜੀ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦਾ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਇਸੇ ਹੀ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਵੀਰਵਾਰ ਭਾਵੇਂ ਸ਼ੁੱਕਰਵਾਰ, ਹਰ ਇੱਕ ਏਕਾਦਸ਼ੀ ਤੇ ਹਰ ਇੱਕ ਪੁੰਨਿਆ ਤੇ ਇਹ ਜਿਹੜੇ ਦਿਨ ਹੁੰਦੇ ਹਨ, ਇਹ ਸਾਰੇ ਹੀ ਦਿਨ ਬੜੇ ਹੀ ਖਾਸ ਮੰਨੇ ਜਾਂਦੇ ਹਨ। ਅਤੇ ਇਸ ਦਿਨ ਸਾਰਿਆਂ ਦੀ ਕੁੰਡਲੀ ਦੇ ਵਿੱਚ ਗੁਰੂ ਦੇ ਰੂਪ ਦੇ ਵਿੱਚ ਹਮੇਸ਼ਾ ਸਭ ਦੀ ਕੁੰਡਲੀ ਦੇ ਵਿੱਚ ਭਗਵਾਨ ਰਹਿੰਦੇ ਹਨ ਤੇ ਗੁਰੂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਜਿਵੇਂ ਕਿ ਵਿੱਦਿਆ ਤੇ ਧਨ ਦੇ ਸੰਬੰਧੀ ਜੋ ਵੀ ਪ੍ਰੋਬਲਮ ਮੁਸ਼ਕਲ ਹੁੰਦੀ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਜਾਂ ਫਿਰ ਵਿਆਹ ਦੇ ਵਿੱਚ ਆ ਰਹੀਆਂ ਪ੍ਰੋਬਲਮ ਜਿਹੜੀਆਂ ਹਨ, ਜਾਂ ਫਿਰ ਕਈਆਂ ਦਾ ਇਹ ਕਹਿਣਾ ਹੁੰਦਾ ਕਿ ਸਾਨੂੰ ਮਾਨ ਸਨਮਾਨ ਨਹੀਂ ਮਿਲਦਾ ਜਦੋਂ ਅਸੀਂ ਕਿਤੇ ਵੀ ਬਾਹਰ ਜਾਂਦੇ ਹਾਂ, ਤੇ ਸਾਰੀਆਂ ਪ੍ਰੋਬਲਮ ਜਿਹੜੀਆਂ ਹਨ ਇਹ ਉਪਾਅ ਨੂੰ ਕਰਨ ਦੇ ਨਾਲ ਦੂਰ ਹੁੰਦੀਆਂ ਹਨ। ਇਸੇ ਤਰ੍ਹਾਂ ਜੇਕਰ ਅਸੀਂ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕਰਦੇ ਹਾਂ ਤੇ ਸਾਨੂੰ ਆਪਣੀ ਜ਼ਿੰਦਗੀ ਵਿੱਚ ਸਾਰੇ ਦੁੱਖਾਂ ਦੀ ਪ੍ਰਾਪਤੀ, ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਤੁਹਾਡੇ ਬੱਚਿਆਂ ਦੇ ਵਿਆਹ ਦੀਆਂ ਸਾਰੀਆਂ ਅੜਚਣਾਂ ਦੂਰ ਹੁੰਦੀਆਂ ਹਨ, ਤੁਰੰਤ ਉਹਨਾਂ ਦੇ ਵਿਆਹ ਦਾ ਯੋਗ ਬਣ ਜਾਂਦਾ ਹੈ। ਇਸ ਦੇ ਲਈ ਤੁਹਾਡੀ ਜਿਹੜੀ ਕੁੰਡਲੀ ਹੈ, ਕੁੰਡਲੀ ਦੇ ਵਿੱਚ ਸ਼ੁੱਕਰ ਗ੍ਰਹਿ ਤੇ ਇੱਕ ਜਿਹੜਾ ਗੁਰੂ ਗ੍ਰਹਿ ਹੈ, ਦੋਨੋਂ ਹੀ ਮਜ਼ਬੂਤ ਹੋਣੇ ਸ਼ੁਰੂ ਹੋ ਜਾਂਦੇ ਹਨ। ਇਹ ਦੋਨੋਂ ਹੀ ਮਜ਼ਬੂਤ ਹੋਣੇ ਚਾਹੀਦੇ ਹਨ। ਅਸੀਂ ਆਪਣੇ ਜਿਹੜਾ ਸ਼ੁੱਕਰ ਗ੍ਰਹਿ ਤੇ ਗੁਰੂ ਗ੍ਰਹਿ ਜੇਕਰ ਕਮਜ਼ੋਰ ਸਾਡਾ ਚੱਲ ਰਿਹਾ ਹੈ ਸਾਡੀ ਕੁੰਡਲੀ ਦੇ ਵਿੱਚ, ਤਾਂ ਉਸ ਨੂੰ ਅਸੀਂ ਮਜ਼ਬੂਤ ਕਰਨਾ ਹੈ। ਉਸ ਨੂੰ ਅਸੀਂ ਮਜ਼ਬੂਤ ਕਿਵੇਂ ਕਰਾਂਗੇ? ਉਸ ਨੂੰ ਮਜ਼ਬੂਤ ਕਰਨ ਲਈ ਅਸੀਂ ਅੱਜ ਜੋ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਕਰਾਂਗੇ ਤਾਂ ਸਾਡਾ ਸ਼ੁੱਕਰ ਤੇ ਗੁਰੂ ਮਜ਼ਬੂਤ ਹੋਵੇਗਾ ਤੇ ਸਾਡੀਆਂ ਸਾਰੀਆਂ ਪ੍ਰੋਬਲਮ ਦੂਰ ਹੋਣਗੀਆਂ। ਇਸ ਉਪਾਅ ਨੂੰ ਇੱਕ ਅਜਿਹੀ ਚੀਜ਼ ਦੇ ਨਾਲ ਕਰਨਾ ਜੋ ਅਕਸਰ ਹੀ ਤੁਹਾਨੂੰ ਕਿਚਨ ਦੇ ਵਿੱਚ ਮਿਲ ਜਾਵੇਗੀ। ਉਸ ਦੇ ਨਾਲ ਤੁਰੰਤ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣ ਜਾਵੇਗਾ। ਸੋ ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜੇ ਹਲਦੀ ਦੇ ਡੱਬੇ ਦੇ ਉਪਾਅ ਦੀ ਗੱਲ ਕਰਾਂਗੇ। ਇਸ ਉਪਾਅ ਨੂੰ ਅਸੀਂ ਕਿਹੜੇ ਸਮੇਂ ਕਰਨਾ ਤੇ ਇਸ ਉਪਾਅ ਨੂੰ ਤੁਸੀਂ ਵੀਰਵਾਰ ਦੇ ਦਿਨ ਸਵੇਰ ਦੇ ਸਮੇਂ ਕਰਨਾ ਤੇ ਬੱਚੇ ਨੇ ਜਿਹੜੇ ਜਿਨ੍ਹਾਂ ਦੇ ਵਿਆਹ ਵਿੱਚ ਰੁਕਾਵਟ ਆ ਰਹੀ ਹੈ, ਉਹ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਇਸ ਦੇ ਨਾਲ ਨਾਲ ਬੱਚਿਆਂ ਦੇ ਮਾਤਾ ਪਿਤਾ ਤਾਂ ਇਸ ਉਪਾਅ ਨੂੰ ਕਰ ਹੀ ਸਕਦੇ ਨੇ, ਕਿਉਂਕਿ ਉਹ ਤਾਂ ਦਿਨ ਰਾਤ ਆਪਣੇ ਕਿਚਨ ਵਿੱਚ ਕੰਮ ਕਰਦੇ ਨੇ। ਇਸ ਉਪਾਅ ਦੀ ਸਭ ਤੋਂ ਵੱਡੀ ਗੱਲ, ਇਹ ਉਪਾਅ ਨੂੰ ਕਰਨਾ ਬਹੁਤ ਜ਼ਿਆਦਾ ਆਸਾਨ ਹੈ। ਇਸ ਉਪਾਅ ਨੂੰ ਕਰਦੇ ਸਮੇਂ ਹਲਦੀ ਦੇ ਡੱਬੇ ਦੇ ਵਿੱਚ ਇੱਕ ਚੀਜ਼ ਪਾ ਦੇਣੀ ਹੈ ਤੇ ਜਿਹੜੀ ਹਲਦੀ ਹੈ, ਹਲਦੀ ਗੁਰੂ ਦਾ ਪ੍ਰਤੀਕ ਹੈ। ਗੁਰੂ ਗ੍ਰਹਿ ਦੇ ਨਾਲ ਹਲਦੀ ਦਾ ਬਹੁਤ ਜ਼ਿਆਦਾ ਗੂੜ੍ਹਾ ਸੰਬੰਧ ਹੈ, ਜੋ ਕਿ ਹਲਦੀ ਉਹ ਸਾਡੇ ਵਿਆਹ ਸ਼ਾਦੀ ਤੇ ਜਾਂ ਫਿਰ ਸ਼ੁਭ ਕੰਮ ਦੇ ਲਈ ਸਭ ਤੋਂ ਪਹਿਲਾਂ ਹਲਦੀ ਵਰਤੀ ਜਾਂਦੀ ਹੈ। ਬਸ ਹਲਦੀ ਦੇ ਡੱਬੇ ਵਿੱਚ ਤੁਸੀਂ ਇੱਕ ਚੀਜ਼ ਪਾਉਣੀ ਹੈ। ਬਸ ਕਰਨਾ ਕੀ ਹੈ, ਤੁਸੀਂ ਇਸ ਉਪਾਅ ਨੂੰ ਵੀਰਵਾਰ ਦੇ ਦਿਨ ਇਸ ਤਰੀਕੇ ਨਾਲ ਜੇਕਰ ਆਉਣ ਵਾਲੇ ਇਸ ਵੀਰਵਾਰ ਤੁਸੀਂ ਇਹ ਉਪਾਅ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਜੇਕਰ ਨਹੀਂ ਕਰ ਸਕਦੇ ਤਾਂ ਅਗਲੇ ਵੀਰਵਾਰ ਤੱਕ ਇਹ ਉਪਾਅ ਤੁਸੀਂ ਜ਼ਰੂਰ ਕਰਨਾ ਹੈ। ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਦੇ ਵਿੱਚ ਕਾਫੀ ਜ਼ਿਆਦਾ ਦੇਰੀ ਹੋ ਚੁੱਕੀ ਹੈ, ਉਹਨਾਂ ਦੇ ਮਾਤਾ ਨੂੰ ਜਲਦੀ ਤੋਂ ਜਲਦੀ ਜਿਹੜਾ ਵੀ ਵੀਰਵਾਰ ਆਉਣ ਵਾਲਾ ਹੈ ਜਾਂ ਅਗਲੇ 2-3 ਵੀਰਵਾਰ ਲਗਾਤਾਰ ਇਹ ਉਪਾਅ ਜ਼ਰੂਰ ਕਰਨ। ਇਹ ਨਹੀਂ ਕਿ ਇੱਕ ਵੀਰਵਾਰ ਕਰਨਾ ਤੇ ਉਹ ਲਗਾਤਾਰ 2 ਤੋਂ 3 ਵੀਰਵਾਰ ਇਸ ਉਪਾਅ ਨੂੰ ਕਰਦੇ ਰਹਿਣਾ। ਜਿਨ੍ਹਾਂ ਦੇ ਵੈਸੇ ਅਜੇ ਜ਼ਿਆਦਾ ਪ੍ਰੋਬਲਮ ਨਹੀਂ ਆ ਰਹੀ ਰਿਸ਼ਤੇ ਦੇ ਵਿੱਚ, ਤਾਂ ਉਹ ਇੱਕ ਵੀਰਵਾਰ ਵੀ ਕਰ ਸਕਦੇ ਹਨ। ਸਵੇਰ ਦੇ ਟਾਈਮ ਨਹਾ ਧੋ ਕੇ ਤੁਸੀਂ ਇਹ ਉਪਾਅ ਕਰਨਾ ਹੈ। ਇਸ ਉਪਾਅ ਨੂੰ ਕਰਦੇ ਸਮੇਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਜਿਹੜੇ ਵੀ ਭਗਵਾਨ ਨੂੰ ਤੁਸੀਂ ਮੰਨਦੇ ਹੋ ਉਹਨਾਂ ਦੀ ਤਸਵੀਰ ਨੂੰ ਆਪਣੇ ਸਾਹਮਣੇ ਰੱਖ ਲੈਣਾ ਹੈ ਤੇ ਤੁਸੀਂ ਇੱਕ ਦੀਵਾ ਜਗਾ ਲੈਣਾ ਹੈ। ਜੇਕਰ ਤੁਸੀਂ ਭਗਵਾਨ ਵਿਸ਼ਨੂੰ ਜੀ ਦੀ ਤਸਵੀਰ ਰੱਖੀ ਹੋਈ ਹੈ, ਕੋਈ ਵੀ ਤਸਵੀਰ ਜਾਂ ਮੂਰਤੀ ਜਾਂ ਮਾਤਾ ਲਕਸ਼ਮੀ ਜੀ ਦੀ, ਤਾਂ ਇਸ ਦੇ ਨਾਲ ਨਾਲ ਤੁਸੀਂ ਉਹਨਾਂ ਦੇ ਸਾਹਮਣੇ ਉਪਾਅ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇੱਕ ਦੀਵਾ ਜਗਾ ਕੇ ਉਸ ਤੋਂ ਬਾਅਦ ਤੁਸੀਂ ਭਗਵਾਨ ਨੂੰ ਸਭ ਤੋਂ ਪਹਿਲਾਂ ਆਪਣੇ ਮਨ ਦੇ ਵਿੱਚ ਧਿਆਨ ਲੈ ਕੇ ਆਉਣਾ ਹੈ, ਉਹਨਾਂ ਨੂੰ ਯਾਦ ਕਰਨਾ ਹੈ। ਉਹਨਾਂ ਦਾ ਧਿਆਨ ਕਰਕੇ ਤੁਸੀਂ ਆਪਣੇ ਮਨ ਵਿੱਚ, ਆਪਣੇ ਘਰ ਵਿੱਚ ਜੋ ਵੀ ਵਿਘਨ, ਜੋ ਵੀ ਪ੍ਰੋਬਲਮ ਆ ਰਹੀਆਂ ਹਨ, ਉਹ ਤੁਸੀਂ ਪ੍ਰਾਰਥਨਾ ਕਰਨੀ ਹੈ ਤੇ ਆਪਣੇ ਬੱਚਿਆਂ ਦੇ ਵਿਆਹ ਵਿੱਚ ਵੀ ਜੋ ਦੇਰੀ ਆ ਰਹੀ ਹੈ, ਉਸ ਦੇ ਬਾਰੇ ਤੁਸੀਂ ਪ੍ਰਾਰਥਨਾ ਕਰਨੀ ਹੈ। ਇਸੇ ਤਰ੍ਹਾਂ ਤੁਸੀਂ ਦੀਵਾ ਜਗਾ ਕੇ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਦੂਸਰੀ ਚੀਜ਼ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਉਹ ਹੋਣੀ ਚਾਹੀਦੀ ਹੈ ਸਾਬਤ ਧਨੀਆ। ਤੇ ਸਾਨੂੰ ਚਾਹੀਦਾ ਹੈ ਸੁੱਕਾ ਧਨੀਆ। ਜਿਹੜਾ ਸੁੱਕਾ ਧਨੀਆ ਤੁਸੀਂ ਲੈਣਾ, ਉਹ 21 ਦਾਣੇ ਤੁਸੀਂ ਗਿਣ ਕੇ ਲੈਣਾ ਤੇ ਜਿਹੜਾ ਸੁੱਕਾ ਧਨੀਆ ਉਹ ਬਿਲਕੁਲ ਸਾਫ਼ ਸੁਥਰਾ ਤੇ ਗੋਲ ਦਾਣਿਆਂ ਵਾਲਾ ਹੋਣਾ ਚਾਹੀਦਾ ਹੈ, ਟੁੱਟਿਆ ਹੋਇਆ ਨਹੀਂ ਹੋਣਾ ਚਾਹੀਦਾ। ਇਸ ਦੇ ਨਾਲ ਤੁਸੀਂ ਆਪਣੇ ਬੱਚਿਆਂ ਦੇ ਜਲਦੀ ਵਿਆਹ ਦੇ ਲਈ ਇਸ ਉਪਾਅ ਲਈ ਜਿਹੜੀ ਤੁਸੀਂ ਚੀਜ਼ ਲੈਣੀ ਹੈ, ਸ਼ੁੱਕਰ ਗ੍ਰਹਿ ਤੇ ਗੁਰੂ ਗ੍ਰਹਿ ਨੂੰ ਮਜ਼ਬੂਤ ਕਰਨ ਦੇ ਲਈ ਉਹ ਲੈਣੀ ਹੈ ਤੁਸੀਂ ਮਿਸ਼ਰੀ। ਮਿਸ਼ਰੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਮਿਸ਼ਰੀ ਦੋ ਪ੍ਰਕਾਰ ਦੀ ਆਉਂਦੀ ਹੈ। ਪਹਿਲੀ ਤਾਂ ਆਉਂਦੀ ਹੈ ਦਾਣੇ ਦੇ ਰੂਪ ਦੇ ਵਿੱਚ, ਜੋ ਕਿ ਕਟਿੰਗ ਕੀਤੀ ਹੁੰਦੀ ਹੈ। ਜੇਕਰ ਤਾਂ ਤੁਹਾਡੇ ਕੋਲੇ ਮਿਸ਼ਰੀ ਹੋਵੇ ਤਾਂ ਉਹ ਮਿਸ਼ਰੀ ਦੇ ਦਾਣੇ ਵੀ ਤੁਸੀਂ ਇੱਕ ਹੀ ਲੈਣੇ ਹਨ। ਜਿਵੇਂ ਸੁੱਕੇ ਧਨੀਆ ਦੇ ਦਾਣੇ ਤੁਸੀਂ ਇੱਕ ਹੀ ਲੈਣੇ ਹਨ, ਫਿਰ ਮਿਸ਼ਰੀ ਦੇ ਵੀ ਇੱਕ ਹੀ ਲੈਣੇ ਹਨ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਕੋਲ ਧਾਗੇ ਵਾਲੀ ਮਿਸ਼ਰੀ ਹੋਵੇਗੀ, ਜੋ ਕਿ ਟੁਕੜਿਆਂ ਦੇ ਰੂਪ ਦੇ ਵਿੱਚ ਹੁੰਦੀ ਹੈ, ਤਾਂ ਉਸ ਮਿਸ਼ਰੀ ਦਾ ਤੁਸੀਂ ਸਿਰਫ ਇੱਕ ਟੁਕੜਾ ਹੀ ਲੈਣਾ ਹੈ, ਜ਼ਿਆਦਾ ਨਹੀਂ ਲੈਣਾ, ਸਿਰਫ ਇੱਕ ਟੁਕੜਾ ਲੈਣਾ ਹੈ। ਤੇ ਕਿਉਂਕਿ ਉਹ ਜ਼ਿਆਦਾ ਵੱਡੇ ਵੱਡੇ ਟੁਕੜੇ ਹੁੰਦੇ ਹਨ, ਇਸ ਕਰਕੇ ਤੁਸੀਂ ਉਹ ਇੱਕ ਟੁਕੜਾ। ਇਸੇ ਤਰ੍ਹਾਂ ਇਹ ਸਾਰੀ ਚੀਜ਼ ਲੈਣ ਤੋਂ ਬਾਅਦ ਦੇ ਵਿੱਚ ਜਾਂ ਤਾਂ ਤੁਸੀਂ ਛੋਟਾ ਜਿਹਾ ਟੁਕੜਾ, ਛੋਟਾ ਜਿਹਾ ਕਾਗਜ਼ ਦਾ ਪੀਲੇ ਰੰਗ ਦਾ ਤੁਸੀਂ ਟੁਕੜਾ ਲੈ ਸਕਦੇ ਹੋ। ਕਹਿਣ ਤੋਂ ਭਾਵ ਕਿ ਜਿਹੜਾ ਕਾਗਜ਼ ਤੁਸੀਂ ਲੈਣਾ ਹੈ ਉਹ ਪੀਲੇ ਰੰਗ ਦਾ ਲੈਣਾ ਹੈ। ਜੇਕਰ ਤੁਹਾਡੇ ਕੋਲ ਪੀਲੇ ਰੰਗ ਦਾ ਕਾਗਜ਼ ਨਹੀਂ ਹੈ ਤਾਂ ਤੁਸੀਂ ਛੋਟੇ ਜਿਹੇ ਪੀਲੇ ਰੰਗ ਦਾ ਕੱਪੜਾ ਲੈ ਸਕਦੇ ਹੋ। ਵੈਸੇ ਤੁਸੀਂ ਕੋਸ਼ਿਸ਼ ਕਰਿਓ ਕਿ ਜੇਕਰ ਤੁਹਾਡੇ ਕੋਲ ਪੀਲਾ ਕੱਪੜਾ ਹੋਵੇ ਤਾਂ ਤੁਸੀਂ ਪੀਲਾ ਕੱਪੜਾ ਹੀ ਲਓ। ਜੇਕਰ ਪੀਲਾ ਕੱਪੜਾ ਨਹੀਂ ਤਾਂ ਫਿਰ ਤੁਸੀਂ ਕਾਗਜ਼ ਵੀ ਲੈ ਸਕਦੇ ਹੋ। ਇਸ ਤਰੀਕੇ ਨਾਲ ਜਿਹੜਾ ਤੁਸੀਂ ਪੀਲਾ ਕਾਗਜ਼ ਜਾਂ ਪੀਲਾ ਕੱਪੜਾ ਲਿਆ ਹੋਵੇਗਾ, ਉਸ ਦੇ ਵਿੱਚ ਤੁਸੀਂ ਜੇਕਰ 21 ਮਿਸ਼ਰੀ ਦੇ ਦਾਣੇ ਲਏ ਹਨ ਤੇ ਉਹ 21 ਜਿਹੜੇ ਸੁੱਕੇ ਧਨੀਏ ਦੇ ਦਾਣੇ ਲਏ ਹਨ, ਉਹ ਰੱਖ ਕੇ ਉਹਨਾਂ ਦੀ ਇੱਕ ਗੱਠ ਤਿਆਰ ਕਰਕੇ ਤੁਸੀਂ ਬੋਲਣਾ ਹੈ, ਓਮ ਸ਼੍ਰੀ ਲਕਸ਼ਮੀ ਵਾਸੁਦੇਵੇ ਨਮः। ਇਸ ਤਰੀਕੇ ਨਾਲ ਇਹ ਜਿਹੜਾ ਮੰਤਰ ਹੈ, ਇਸ ਨੂੰ ਤੁਸੀਂ 21 ਵਾਰ ਬੋਲ ਦੇਣਾ ਹੈ। 21 ਵਾਰ ਇਸ ਮੰਤਰ ਨੂੰ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੀ ਕਲਪਨਾ, ਵਿਆਹ ਦੀ ਕਾਮਨਾ ਬੋਲਣੀ ਹੈ। ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਜੋ ਵੀ ਤੁਹਾਡੀਆਂ ਮਨੋਕਾਮਨਾ ਹਨ ਮਨ ਦੇ ਅੰਦਰ, ਉਹ ਤੁਸੀਂ ਬੋਲ ਦੇਣੀਆਂ ਹਨ। ਜਿਹੜੀ ਵੀ ਸਮੱਸਿਆ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਆ ਰਹੀ ਹੈ, ਉਹ ਸਮੱਸਿਆ ਦੀ ਹਰ ਇੱਕ ਅਰਜ਼ੀ, ਉਹ ਸਮੱਸਿਆ ਦੀ ਇੱਕ ਅਰਜ਼ੀ ਦੇ ਤੌਰ 'ਤੇ ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਰੱਖਣੀ ਹੈ। ਉਸ ਸਮੱਸਿਆ ਨੂੰ ਤੁਸੀਂ ਇਹ ਉਪਾਅ ਕਰਦੇ ਸਮੇਂ 3 ਵਾਰ ਤੁਸੀਂ ਬੋਲਣਾ, 3 ਵਾਰ ਜਾਂ 7 ਵਾਰ ਜਾਂ ਫਿਰ 11 ਵਾਰ। ਇਸ ਤਰੀਕੇ ਦੇ ਨਾਲ ਤੁਸੀਂ ਬੋਲਣਾ ਕਿ ਉਹ ਤੁਹਾਡੀ ਸਮੱਸਿਆ ਹੈ ਜਿਹੜੀ ਹੱਲ ਹੋ ਚੁੱਕੀ ਹੈ। ਜਿਵੇਂ ਤੁਸੀਂ ਇਸ ਤਰੀਕੇ ਨਾਲ ਬੋਲਣਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜਿਹੜੀ ਆ ਰਹੀ ਦੇਰੀ ਸੀ, ਉਹ ਬਿਲਕੁਲ ਖਤਮ ਹੋ ਗਈ ਹੈ ਤੇ ਬਹੁਤ ਹੀ ਵਧੀਆ ਰਿਸ਼ਤਾ ਆਇਆ ਹੈ ਤੇ ਅਗਲੇ ਹੀ ਕੁਝ ਦਿਨਾਂ ਵਿੱਚ ਵਿਆਹ ਦਾ ਯੋਗ ਹੈ। ਇਸ ਤਰੀਕੇ ਦੇ ਨਾਲ ਤੁਸੀਂ ਬੋਲਣਾ। ਕਹਿਣ ਤੋਂ ਭਾਵ ਕਿ ਤੁਸੀਂ ਜਿੰਨੀਆਂ ਵੀ ਚੀਜ਼ਾਂ ਬੋਲਣੀਆਂ ਨੇ, ਉਹ ਸਾਰੀਆਂ ਪੋਜ਼ੀਟਿਵ ਹੀ ਬੋਲਣੀਆਂ ਨੇ। ਤੇ ਇਸ ਤਰੀਕੇ ਦੇ ਨਾਲ ਇਹ ਸਾਰੀਆਂ ਆਪਣੀਆਂ ਪ੍ਰਾਰਥਨਾ ਬੋਲਣ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਇੱਕ ਪੋਟਲੀ ਤਿਆਰ ਕੀਤੀ ਮਿਸ਼ਰੀ ਤੇ ਸੁੱਕੇ ਧਨੀਏ ਦੀ, ਇਹ ਤੁਸੀਂ ਭਗਵਾਨ ਜੀ ਦੀ ਫੋਟੋ ਜਾਂ ਤਸਵੀਰ ਜੋ ਵੀ ਤੁਹਾਡੇ ਘਰ ਦੇ ਵਿੱਚ ਲੱਗੀ ਹੋਈ ਹੈ, ਉਹਦੇ ਸਾਹਮਣੇ ਤੁਸੀਂ ਰੱਖ ਦੇਣੀ ਹੈ। ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਹੱਥ ਜੋੜ ਕੇ ਨਮਸਕਾਰ ਕਰਨਾ ਹੈ। ਇਸ ਤਰੀਕੇ ਦੇ ਨਾਲ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਖੜ੍ਹੇ ਹੋ ਜਾਣਾ ਹੈ ਤੇ ਜਿਵੇਂ ਹੀ ਸ਼ਾਮ ਦਾ ਸਮਾਂ ਹੋਵੇਗਾ, ਸ਼ਾਮ ਦੇ ਸਮੇਂ ਤੁਸੀਂ ਇੱਕ ਵਾਰ ਫਿਰ ਤੋਂ ਇੱਕ ਦੀਵਾ ਤੁਸੀਂ ਜਗਾਉਣਾ ਹੈ। ਤੁਸੀਂ ਭਗਵਾਨ ਦੇ ਸਾਹਮਣੇ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਹੋਏ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਨੂੰ ਲੈ ਕੇ ਇੱਕ ਹੋਰ ਮੰਤਰ ਤੁਸੀਂ ਬੋਲਣਾ ਹੈ, ਜਿਹੜਾ ਉਸ ਮੰਤਰ ਨੂੰ ਤੁਸੀਂ ਕਿੰਨੀ ਵਾਰ ਬੋਲਣਾ, ਧਿਆਨ ਦੇ ਨਾਲ ਇਸ ਨੂੰ ਸੁਣਿਓ। ਇਸ ਮੰਤਰ ਨੂੰ ਤੁਸੀਂ 21 ਵਾਰ ਬੋਲਣਾ। ਭਗਵਾਨ ਵਿਸ਼ਨੂੰ ਜੀ ਦੇ ਸਾਹਮਣੇ ਮੰਤਰ ਦੋਨੋਂ ਹੀ ਬਹੁਤ ਜ਼ਿਆਦਾ ਆਸਾਨ ਹਨ। ਜੋ ਸਵੇਰ ਦੇ ਸਮੇਂ ਤੁਸੀਂ ਪਾਠ ਕਰਦੇ ਸਮੇਂ ਮੰਤਰ ਬੋਲਿਆ ਹੈ ਜਾਂ ਬੋਲਣਾ, ਉਹ ਵੀ ਬਹੁਤ ਜ਼ਿਆਦਾ ਆਸਾਨ ਹੈ। ਤੇ ਜੋ ਮੰਤਰ ਅਸੀਂ ਹੁਣ ਤੁਹਾਨੂੰ ਦੱਸਦੇ ਹਾਂ ਸ਼ਾਮ ਦੇ ਸਮੇਂ ਇਹ ਬੋਲਣ ਦੇ ਲਈ, ਉਹ ਮੰਤਰ ਹੈ ਓਮ ਸ਼੍ਰੀ ਪਿਤਾ ਬਰਾਏ ਨਮੇ। ਕਿਉਂਕਿ ਸ਼ਾਮ ਦੇ ਸਮੇਂ ਇੱਕ ਦੀਵਾ ਜਗਾ ਕੇ ਭਗਵਾਨ ਪਿਤਾ ਬਰਾਏ ਨੂੰ ਯਾਦ ਕਰਨ ਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ, ਚਮਤਕਾਰੀ ਹੁੰਦਾ ਹੈ। ਇਸ ਉਪਾਅ ਨੂੰ ਕਰਦੇ ਸਮੇਂ, ਇਹ ਮੰਤਰ ਬੋਲਦੇ ਸਮੇਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਵੇਗੀ।
ਇਸ ਮੰਤਰ ਨੂੰ ਬੋਲਣ ਤੋਂ ਬਾਅਦ ਦੇ ਵਿੱਚ ਇਸ ਪੋਟਲੀ ਨੂੰ ਤੁਸੀਂ ਉਠਾ ਲੈਣਾ ਹੈ ਤੇ ਇਸ ਨੂੰ ਉਠਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੀ ਰਸੋਈ ਦੇ ਵਿੱਚ ਹਲਦੀ ਵਾਲਾ ਡੱਬਾ ਹੋਵੇਗਾ, ਉਸ ਹਲਦੀ ਵਾਲੇ ਡੱਬੇ ਦੇ ਵਿੱਚ ਲਿਜਾ ਕੇ ਤੁਸੀਂ ਇਸ ਨੂੰ ਰੱਖ ਦੇਣਾ ਹੈ। ਇਸ ਤਰੀਕੇ ਨਾਲ ਜੇਕਰ ਤੁਸੀਂ ਇਸ ਦੀ ਕੱਪੜੇ ਦੀ ਗੱਠ ਬਣਾਈ ਹੈ ਤਾਂ ਇਸ ਡੱਬੇ ਦੇ ਵਿੱਚ ਰੱਖ ਦੇਣੀ ਹੈ, ਆਸਾਨੀ ਦੇ ਨਾਲ ਰੱਖੀ ਜਾਵੇਗੀ। ਜੇਕਰ ਤੁਸੀਂ ਇਸ ਨੂੰ ਕਾਗਜ਼ ਦੇ ਵਿੱਚ ਇੱਕ ਪੂੜੀ ਬਣਾਈ ਹੈ ਤਾਂ ਵੀ ਆਸਾਨੀ ਦੇ ਨਾਲ ਤੁਸੀਂ ਰੱਖ ਸਕਦੇ ਹੋ। ਇਸ ਤਰੀਕੇ ਨਾਲ ਇਸ ਨੂੰ ਤੁਸੀਂ ਉੱਥੇ ਤੁਹਾਡੀ ਮਨੋਕਾਮਨਾ ਪੂਰੀ ਹੋਵੇਗੀ। ਉਸ ਦੇ ਬਾਅਦ ਦੇ ਵਿੱਚ ਜੋ ਵੀ ਤੁਸੀਂ ਕੰਮ ਕਰਨਾ ਹੈ ਬਹੁਤ ਜ਼ਿਆਦਾ ਵਿਸ਼ੇਸ਼ ਹੋਵੇਗਾ। ਉਸ ਸਮੇਂ ਤੁਸੀਂ ਇਸ ਪੋਟਲੀ ਜਾਂ ਪੂੜੀ ਤੁਸੀਂ ਜਿਹੜੀ ਬਣਾਈ ਸੀ ਉਸ ਨੂੰ ਤੁਸੀਂ ਕੱਢ ਲੈਣਾ ਹੈ। ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਹਲਦੀ ਦਾ ਪੈਕਟ, ਚਾਹੇ ਤਾਂ ਉਹ 50 ਗ੍ਰਾਮ ਦਾ ਹੋਵੇ, ਚਾਹੇ 100 ਗ੍ਰਾਮ ਦਾ, ਚਾਹੇ ਵੱਡਾ ਹੋਵੇ, ਕਹਿਣ ਤੋਂ ਭਾਵ ਕਿ ਛੋਟਾ ਹੋਵੇ, ਜਿੰਨੀ ਵੀ ਤੁਹਾਡੀ ਸ਼ਰਧਾ ਹੈ ਓਨਾ ਤੁਸੀਂ ਹਲਦੀ ਦਾ ਪੈਕਟ ਲੈਣਾ ਹੈ। ਅਤੇ ਜਿਹੜੀ ਪੋਟਲੀ ਹੈ ਤੁਸੀਂ ਇਹਨੂੰ ਵੀ ਲੈ ਕੇ ਤੁਸੀਂ ਕਿਸੇ ਦੋਨਾਂ ਚੀਜ਼ਾਂ ਨੂੰ ਲੈ ਕੇ ਕਿਸੇ ਵੀ ਮੰਦਰ ਵਿੱਚ ਚਲੇ ਜਾਣਾ, ਉੱਥੇ ਜਾ ਕੇ ਤੁਸੀਂ ਦਾਨ ਕਰ ਦੇਣਾ ਹੈ। ਅਗਰ ਭਗਵਾਨ ਵਿਸ਼ਨੂੰ, ਭਗਵਾਨ ਕ੍ਰਿਸ਼ਨ ਜੀ ਦੇ ਮੰਦਰ ਹੋਵੋ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੈ, ਜਾਂ ਫਿਰ ਮਾਤਾ ਲਕਸ਼ਮੀ ਜੀ ਦਾ ਮੰਦਰ ਹੋਵੇ, ਕਿਸੇ ਕੋਈ ਵੀ ਇਹਨਾਂ ਦੇ ਵਿੱਚ ਮੰਦਰ ਹੋਵੇ, ਤੁਸੀਂ ਉੱਥੇ ਦਾਨ ਕਰਕੇ ਆ ਸਕਦੇ ਹੋ। ਇਹ ਜਿਹੜੀ ਪੋਟਲੀ ਤੇ ਹਲਦੀ ਦਾ ਪੈਕਟ ਨਾਲ ਥੋੜ੍ਹਾ ਬਹੁਤ ਜੋ ਵੀ ਤੁਸੀਂ ਪੈਸਾ, ਜਿਵੇਂ ਕਿ 5-10 ਰੁਪਏ ਜਾਂ ਤੁਹਾਡੀ ਸ਼ਰਧਾ ਮੁਤਾਬਕ ਜੇਕਰ ਤੁਸੀਂ ਵੱਧ ਦਾਨ ਕਰਨਾ ਚਾਹੁੰਦੇ ਹੋ ਤਾਂ ਉਹ ਪੈਸਿਆਂ ਦੇ ਨਾਲ ਇਹ ਦੋਨਾਂ ਚੀਜ਼ਾਂ ਨੂੰ ਤੁਸੀਂ ਮੰਦਰ ਦੇ ਵਿੱਚ ਦਾਨ ਦੇਣਾ ਹੈ। ਤੁਸੀਂ ਬਸ ਇਹ ਛੋਟਾ ਜਿਹਾ ਉਪਾਅ ਕਰਨਾ ਹੈ। ਪਹਿਲਾਂ ਤਾਂ ਹਲਦੀ ਦੇ ਡੱਬੇ ਵਿੱਚ ਤੁਸੀਂ ਇਸ ਨੂੰ ਰੱਖਣਾ ਹੈ, ਤੁਹਾਡੇ ਬੱਚਿਆਂ ਦਾ ਵਿਆਹ ਯੋਗ ਬਣੇਗਾ ਤੇ ਤੁਹਾਨੂੰ ਜਿਵੇਂ ਰਿਸ਼ਤਾ ਚਾਹੀਦਾ ਹੈ ਉਸੇ ਤਰ੍ਹਾਂ ਦਾ ਤੁਹਾਨੂੰ ਰਿਸ਼ਤਾ ਮਿਲੇਗਾ। ਤੇ ਜੋ ਬਾਅਦ ਵਾਲਾ ਉਪਾਅ ਦੱਸਿਆ ਤੁਹਾਨੂੰ ਹਲਦੀ ਦਾ, ਇਹ ਸਾਰੀਆਂ ਚੀਜ਼ਾਂ ਮੰਦਰ ਦੇ ਵਿੱਚ ਦਾਨ ਕਰਨ ਦੇ ਲਈ ਕਿਹਾ ਤੇ ਇਸ ਦੇ ਨਾਲ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਹਮੇਸ਼ਾ ਹੀ ਸੁੱਖ ਸ਼ਾਂਤੀ ਬਣੀ ਰਹੇਗੀ, ਕਦੇ ਵੀ ਕਿਸੇ ਤਰ੍ਹਾਂ ਦਾ ਦੁੱਖ ਤਕਲੀਫ ਨਹੀਂ ਆਵੇਗਾ। ਮਾਤਾ ਲਕਸ਼ਮੀ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਉਹਨਾਂ ਦੇ ਸਦਾ ਹੀ ਬਣੀ ਰਹੇਗੀ। ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ। ਇਸ ਉਪਾਅ ਨੂੰ ਕਰਕੇ ਅਜਮਾ ਕੇ ਜ਼ਰੂਰ ਦੇਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।